ਆਹ ਵੇਖੋ ਪੰਜਾਬੀਓ, ਤੁਹਾਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹੈ। ਪੰਜਾਬ ਯੂਨੀਵਰਸਿਟੀ ਦੇ ਅਧਿਕਾਰੀਆਂ ਵੱਲੋਂ ਮਹਾਨ ਕੋਸ਼ਿਸ਼ ਗ੍ਰੰਥ ਨੂੰ ਮਿੱਟੀ 'ਚ ਦਬਾਇਆ ਜਾ ਰਿਹਾ ਸੀ। ਵੱਖ-ਵੱਖ ਦੋ ਟੋਏ ਪੱਟ ਕੇ ਮਹਾਨ ਕੋਸ਼ ਗ੍ਰੰਥ ਨੂੰ ਦਬਾ ਕੇ ਦਿੱਤਾ ਜਾ ਰਿਹਾ ਸੀ ਤਾਂ ਕਿ ਆਉਣ ਵਾਲੀਆਂ ਨਸਲਾਂ ਆਪਣਾ ਇਤਿਹਾਸ ਭੁੱਲ ਜਾਣ। ਪਰ ਭਲਾ ਹੋਵੇ ਉਹਨਾਂ ਨੌਜਵਾਨਾਂ ਦਾ ਜਿਨ੍ਹਾਂ ਨੇ ਸਾਰਾ ਇਹ ਮਹਾਨ ਕੋਸ਼ ਗ੍ਰੰਥ, ਜਿਸ ਨੂੰ ਮਿੱਟੀ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ ਸੀ, ਇਕੱਲਾ ਇਕੱਲਾ ਪੂਰੀ ਰਹਿਤ ਮਰਯਾਦਾ ਸਹਿਤ ਬਾਹਰ ਕੱਢਿਆ ਤੇ ਗੋਇੰਦਵਾਲ ਸਾਹਿਬ ਤੱਕ ਪਹੁੰਚਾਇਆ। ਵਿੱਚ ਹਰਿਮੰਦਰ ਸਾਹਿਬ, ਗੁਰੂ ਦੀ ਬਾਣੀ ਦੀਆਂ ਪੰਕਤੀਆਂ, ਉਹਨਾਂ ਦੇ ਵਿਅਰਥ ਸਾਰਾ ਕੁਝ ਦਿੱਤੇ ਹੋਏ ਹਨ। ਪਰ ਆਰਐਸਐਸ ਨਾਲ ਮਿਲ ਕੇ ਪੰਜਾਬ ਸਰਕਾਰ, ਕੇਂਦਰ ਸਰਕਾਰ ਸਾਨੂੰ ਖਤਮ ਕਰਨਾ ਚਾਹੁੰਦੀ ਹੈ। ਜਿਹੜੇ ਪੰਜਾਬੀਆਂ ਨੂੰ ਨਸ਼ੇੜੀ ਕਹਿ ਕਹਿ ਕੇ ਇਹ ਵਿਚਾਰਿਆ ਜਾ ਰਿਹਾ ਸੀ ਕਿ ਪੰਜਾਬ ਖਤਮ ਹੋ ਚੁੱਕਾ, ਉਹਨਾਂ ਪੰਜਾਬੀਆਂ ਨੇ ਅੱਜ ਵਿਖਾ ਦਿੱਤਾ ਕਿ ਅਸੀਂ ਅਜੇ ਜਿਉਂਦੇ ਹਾਂ, ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਨੇ ਵੀ ਸਾਥ ਦਿੱਤਾ ਤੇ ਅੱਜ ਉਹ ਖਾਕੀ ਨਿੱਕਰ ਨੂੰ ਜੜੋਂ ਪੱਟ ਕੇ ਬਾਹਰ ਮਾਰਿਆ ਤੇ ਵੰਗਾਰਿਆ ਕਿ ਪੰਜਾਬ ਅਜੇ ਜਿਉਂਦਾ ਹੈ। ਇੱਥੇ ਹਰਿਆਣਾ ਨੇ ਨੌਜਵਾਨਾਂ ਨੇ ਵੀ ਸਾਥ ਵੱਡੇ ਭਰਾ ਦਾ ਦਿੱਤਾ, ਕਿਉਂਕਿ ਇੱਥੇ ਜਿੰਨੇ ਵੀ ਅਜੇ ਤੱਕ ਪ੍ਰੋਫੈਸਰ ਪੜ੍ਹੇ ਹਨ, ਉਹਨਾਂ ਦੀਆਂ ਦੇ ਅੱਖਾਂ ਦੇ ਵਿੱਚ ਵੀ ਅੱਥਰੂ ਆ ਗਏ ਜਦੋਂ ਉਹਨਾਂ ਨੇ ਵੇਖਿਆ ਕਿ ਸਾਡਾ ਇਤਿਹਾਸ ਹੀ ਮਿੱਟੀ ਵਿੱਚ ਰੋਲਿਆ ਜਾ ਰਿਹਾ ਹੈ। ਇੱਕ ਪਾਸੇ ਭਗਵੰਤ ਮਾਨ ਕਹਿ ਰਿਹਾ ਕਿ ਮੈਂ ਪੰਜਾਬ ਹਿਤੈਸ਼ੀ ਹਾਂ, ਦੂਜੇ ਪਾਸੇ ਡਾਂਗਾਂ ਮਾਰੀਆਂ ਜਾ ਰਹੀਆਂ ਹਨ।